ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੱਦੋਂ। ਦੇਖੋ ਤੁਸੀਂ ਬੱਕਰੀਆਂ, ਆਪਾਂ ਇਹਨਾਂ ਦੀ ਵੀਡੀਓ ਸ਼ੂਟ ਕਰਨੀ ਆ।
ਆ ਜਾ, ਆ ਜਾ।
ਬਾਈ ਕੋਲ ਬਾਹਲੀਆਂ ਘੈਂਟ ਘੈਂਟ ਬੱਕਰੀਆਂ ਨੇ।
ਆ ਜਾ, ਆ ਜਾ ਉਰੇ ਕਮਲਾ।
ਜੇ ਜਾਣਦੇ ਹਾਂ ਆਪਾਂ ਬਾਈ ਤੋਂ ਇਹਨਾਂ ਬਾਰੇ, ਨਾਲੇ ਜੇ ਕਿਸੇ ਵੀਰ ਨੇ ਹੋਰ ਨੇ ਲੈਣੀਆਂ ਹੋਣ ਵੀ ਉਹਨਾਂ ਨੂੰ ਵੀ ਦੇ ਦੂਗਾ ਬੱਕਰੀਆਂ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦਾ ਨਾਂ ਦੱਸ ਦਿਓ।
ਪਿੰਡ ਕੱਦੋਂ ਆ ਵੀਰੇ।
ਹਾਂਜੀ।
ਫਿਰੋਜ਼ ਖਾਨ ਮੇਰਾ ਨਾਮ ਆ।
ਫਿਰੋਜ਼ ਖਾਨ ਹੈ।
ਹਾਂਜੀ।
ਇਹ ਦਰਸ਼ਕੋ, ਇਹ ਪੈ ਜਾਂਦਾ ਪੈਲ ਤੋਂ ਦੋਰਾਹੇ ਨੂੰ ਜਾਂਦੇ ਆਪਾਂ ਜਦ, ਉਹ ਰੋਡ ਤੇ ਪੈ ਜਾਂਦਾ ਪਿੰਡ ਕੱਦੋਂ, ਤੇ ਵਿਚਾਲੇ ਪੈ ਜਾਂਦਾ, ਇੱਕੇ ਪਿੰਡ ਆਉਂਦਾ ਕੱਦੋਂ।
ਹਾਂ, ਪੈਲ ਦੇ ਦੋਰਾਹੇ ਦੇ ਵਿਚਾਲੇ ਆ, ਹਾਂ, ਗੱਭੇ ਆ ਜਾਂਦੇ। ਹਾਂ ਹਾਂ।
ਤੇ ਫਿਰੋਜ਼ ਵੀਰੇ, ਇਹ ਬੱਕਰੀਆਂ ਮੰਨ ਲਾ ਆਪਣੇ ਕੋਲ ਕਦੋਂ ਦੀਆਂ ਰੱਖੀਆਂ ਨੇ?
ਇਹਦਾ ਜੀ ਸਾਡੇ ਜੰਮਣ ਤੋਂ ਵੀ ਪਹਿਲਾਂ ਦੀਆਂ ਨੇ, ਦਾਦਿਆਂ ਪੜਦਾਦਿਆਂ ਦੀ ਚੱਲਿਆ ਆਉਂਦਾ ਕੰਮ।
ਅੱਛਾ
ਹਾਂ, ਅਸੀਂ ਤਾਂ ਛੋਟੇ ਛੋਟਿਆਂ ਨੇ ਪਹਿਲਾਂ ਇਹੀ ਛਲਾਰੂ ਖਿਲਾਏ ਨੇ, ਕੋਈ ਕਿਵੇਂ ਕਹਿੰਦੇ ਨੇ ਖੇਲਾਂ ਵੀ ਨਹੀਂ ਸੀ ਜਦ ਤਾਂ ਹੁੰਦੀਆਂ, ਜਦ ਤਾਂ ਇਹੀ ਕੁਛ ਸੀਗਾ।
ਅੱਛਾ ਅੱਛਾ, ਖਿਡੌਣੇ ਨਹੀਂ ਖੜਾਏ, ਇਹਨਾਂ ਦੀ ਮੇਮਣੇ ਖੜਾਏ ਨੇ ਹੈ।
ਖਿਡਾਉਣੇ ਇਹੀ ਸੀ, ਖਿਡਾਉਣੇ ਸਾਨੂੰ ਮੇਮਣੇ ਹੀ ਖਿਡਾਏ ਨੇ ਅਸੀਂ।
ਠੀਕ ਆ, ਠੀਕ ਆ।
ਹਾਂ
ਯਾਨੀ ਪਹਿਲਾਂ ਬਚਪਨ ਤੋਂ ਪਿਓ ਦਾਦਿਆਂ ਦਾ ਇਹੀ ਨੇ।
ਤੇ ਹਾਂ ਜੀ, ਪਿਓ ਦਾਦਿਆਂ ਤੋਂ ਚੱਲਿਆ ਆਉਂਦਾ, ਭੇਡਾਂ ਦਾ ਵੀ ਬੱਕਰੀਆਂ ਦਾ ਵੀ ਸਾਡਾ ਇਹੀ ਕਿੱਤਾ ਜਾਣੀ ਪਹਿਲਾਂ ਤੋਂ ਹੀ ਚੱਲਿਆ ਆਉਂਦਾ।
ਠੀਕ ਆ। ਦਰਸ਼ਕੋ, ਉਹ ਦੇਖ ਲਓ ਬੱਕਰੀਆਂ ਭੇਡਾਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਬਾਈ ਕੋਲੋਂ। ਪਹਿਲਾਂ ਦੋ ਚਾਰ ਸਵਾਲ ਕਰ ਲਈਏ ਬਾਈ ਨਾਲ। ਤੇ ਵੀਰ, ਕਿਹੜੀ ਕਿਹੜੀ ਨਸਲ ਦੀਆਂ ਨੇ ਆਪਣੇ ਕੋਲੇ?
ਨਸਲ ਵੀਰੇ ਆਪਣੇ ਕੋਲ ਬੀਟਲ 'ਚ ਨੇ।
ਬੀਟਲ ਚ। ਇਹ ਘਰ ਦੀ ਉਹ ਬਰੀਡ ਆ?
ਹਾਂ, ਇਹ ਘਰ ਦੀਆਂ ਨੇ ਜੀ ਸਾਡੇ ਰੱਖੀਆਂ ਹੋਈਆਂ।
ਨਹੀਂ, ਪਿਓਰ ਆ ਹੈ।
ਹਾਂ ਵੀਰੇ, ਘਰ ਦੀਆਂ ਨੇ ਆਪਣੇ ਕੋਲੇ, ਬੱਚਾ ਪਾਲਿਆ ਹੋਇਆ ਘਰ ਦਾ ਹੀ ਆ। ਗਾਹਾਂ ਦੋ ਬੱਕਰੇ ਸੀਗੇ, ਉਹ ਮੈਂ ਵੇਚਤੇ ਸੀ ਪਹਿਲਾਂ, ਮੇਰੇ ਕੋਲ ਦੋ ਰੱਖੇ ਹੋਏ ਸੀ, ਉਹ ਵੀ ਪਿਓਰ 'ਚ ਆਉਂਦੀ।
ਅੱਛਾ, ਠੀਕ ਆ।
ਉਹਦਾ ਪੁੱਤ ਰੱਖਿਆ ਹੋਇਆ ਇੱਕ ਮੇਰੇ ਕੋਲ ਹੋਰ ਬੜੇ ਦਾ, ਡੱਬੇ ਬੱਕਰੇ ਦਾ।
ਅੱਛਾ, ਹਾਂ, ਅੱਛਾ, ਉਹ ਵੀ ਆਪਾਂ ਦਿਖਾਵਾਂਗੇ। ਹਾਂ, ਠੀਕ ਆ। ਨਾਲ ਗਧੀ ਵੀ ਇੱਕ ਰੱਖੀ ਹੋਈ ਆ ਹੈਂ।
ਹਾਂ ਹਾਂ, ਇਹ ਵੀ ਰੱਖੀ ਆਏ ਆ ਵੀਰੇ, ਲੱਤ ਟੁੱਟ ਗਈ ਦੀ ਯਾਰ ਮੇਰੇ ਤੋਂ, ਫਿਰ ਲੋਟ ਨਹੀਂ ਦੀ ਆਉਂਦਾ ਨਾਲ ਕੰਮ।
ਹਾਂ
ਜਿਵੇਂ ਹੁਣ ਭੇਡਾਂ ਭੂਡਾਂ ਸੂ ਪੈਂਦੀਆਂ ਨੇ ਬਾਹਰ ਬੱਚਿਆਂ ਨੂੰ, ਫਿਰ ਇਹਦੇ ਤੇ ਰੱਖ ਲੈਂਦੇ ਆ ਅਸੀਂ ਆਪਦਾ ਨਾ।
ਹਾਂ, ਅੱਛਾ ਅੱਛਾ, ਇਹਦਾ ਇਹ ਫਾਇਦਾ ਮਾ ਉਹ ਆਪਣੇ।
ਹਾਂ, ਇਹਦਾ ਫਾਇਦਾ ਨਾਲ ਵੀ ਇੱਕ ਉਹ ਮਾਲ ਦੇ ਵਿੱਚ ਚੰਗੀ ਹੁੰਦੀ ਆ ਇਹ, ਵਧੀਆ ਹੁੰਦੀ ਆ।
ਹਾਂ ਹਾਂ, ਸਹੀ ਗੱਲ ਆ, ਵਧੀਆ ਲੱਗਦੀ ਆ ਦੇਖਣ ਨੂੰ ਵੀ, ਵਧੀਆ ਲੱਗਦੀ ਆ, ਸੋਹਣੀ ਲੱਗਦੀ ਆ ਨਾਲ।
ਹਾਂ ਹਾਂ ਜੀ ਹਾਂ। ਬਾਕੀ ਉਹ ਵੀ ਜਿਵੇਂ ਹੁਣ ਆਹ ਕੰਜ ਬੱਕਰੀ ਆ ਸਾਡੇ ਕੋਲ, ਇਹ ਵੀ ਵਧਾਰਾ ਮੰਗਦੀਆਂ ਨੇ ਗਾਹਾਂ।
ਹਾਂ, ਅੱਛਾ ਅੱਛਾ ਅੱਛਾ, ਇੱਕ
ਕੰਜ ਬੱਕਰੀ ਆ, ਉਹ ਵੀ ਵਧਾਰਾ ਮੰਗਦੀ ਆ, ਇਹ ਵੀ ਵਧਾਰਾ ਹੀ ਮੰਗਦੀਆਂ ਨੇ ਵਿਚਾਰੀਆਂ।
ਕੰਜ ਨਸਲ ਦੀਆਂ ਵੀ?
ਹਾਂ ਹਾਂ, ਕੰਜ ਬੱਕਰੀ ਜਿਵੇਂ ਆਪਣੇ ਆ ਖੁਸਰੇ ਨਹੀਂ ਪਿੰਡ 'ਚ ਵਧਾਈ ਲੈਣ ਵਾਲੇ ਆਉਂਦੇ ਜਿਹੜੇ, ਇਹ ਨਸਲ ਚੋਂ ਵੀ ਇਹ ਵੀ ਹੈਗੀ ਆਪਣੇ ਕੋਲ ਪੱਠ।
ਹਾਂ ਹਾਂ, ਅੱਛਾ ਅੱਛਾ, ਠੀਕ ਆ, ਦਿਖਾਇਓ ਸਾਨੂੰ ਹੋਰ ਆ ਵੀ।
ਹਾਂ, ਇਹ ਵਿੱਚ ਰਹਿੰਦੀ, ਉਹ ਵੀ ਦਿਖਾ ਦਾਂਗੇ ਵੀਰੇ, ਉਹ ਵੀ ਦਿਖਾ ਦਿੰਦੇ ਪੱਠ।
ਅੱਛਾ ਅੱਛਾ, ਬੀਟਲ ਤੇ ਭੇਡਾਂ ਇਹ ਵੀ ਬੀਟਲ ਦੀਆਂ ਨੇ?
ਹਾਂ, ਭੇਡਾਂ ਨਹੀਂ ਵੀਰੇ, ਭੇਡਾਂ ਆਪਣੇ ਕੋਲ ਹੈਗੀਆਂ ਨੇ, ਕਜਲੀਆਂ ਨੇ, ਵਿੱਚ ਆਪਣੇ ਕੋਲ ਗੰਗਾਪਾਰੀ ਭੇਡਾਂ ਨੇ ਦੂਈਆਂ ਆ ਜਿਹੜੀਆਂ ਹੁਣ ਨਵੀਆਂ ਪੈ ਜਾਂਦੇ ਨੇ ਵਿੱਚ ਬੱਕਰੀਆਂ ਵਾਲੇ ਐਨਕਾਂ ਵਾਲੀਆਂ ਨੇ।
ਹਾਂ, ਅੱਛਾ ਅੱਛਾ ਅੱਛਾ, ਐਨਕ ਵਾਲੀਆਂ ਹੈ।
ਹਾਂ, ਉਹ ਭੇਡਾਂ ਨੇ ਆਪਣੇ ਕੋਲ। ਹਾਂ ਹਾਂ,
ਠੀਕ ਆ, ਠੀਕ ਆ। ਦਰਸ਼ਕੋ, ਖੜੋ ਬਾਈ ਦਾ ਬੱਕਰਾ, ਉਹ ਵੀ ਦਿਖਾਓ, ਦੇਖੋ ਕਿੰਨਾ ਉੱਚਾ।
ਆ ਜਾ ਓਏ, ਆ ਜਾ,
ਦੱਸਾਂਗੇ ਤੁਹਾਨੂੰ ਹਾਈਟ ਉਹਦੀ ਕਿੰਨੀ ਆ।
ਆ ਜਾ ਰੇ।
ਆ ਜਾਂਦਾ ਕੋਈ ਨਾ ਵੀਰੇ, ਆ ਜਾ ਤੂੰ। ਤੇ ਵੀਰੇ ਜੇ ਮੰਨ ਲਾ ਕਿਸੇ ਹੋਰ ਵੀਰ ਨੇ ਭੇਡਾਂ ਲੈਣੀਆਂ ਹੋਣ ਜਾਂ ਬੱਕਰੀਆਂ ਲੈਣੀਆਂ ਹੋਣ, ਯਾਨੀ ਆਪਣੇ ਕਨੀ ਤਾਂ ਹਜੇ ਕਰੇਜ ਘੱਟ ਆ, ਇੱਧਰ ਮੁਕਤਸਰ ਕਨੀ ਦਾ ਵਾਹਵਾ, ਬਠਿੰਡੇ ਕਨੀ ਤਾਂ ਲੋਕ ਰੱਖਦੇ ਨੇ ਕਿ ਨਹੀਂ?
ਹਾਂਜੀ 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 ਹਾਂਜੀ
ਜਦੋਂ ਮੈਂ ਛੋਟੇ ਜ਼ਿਮੀਂਦਾਰ ਨੇ ਉਹ ਰੱਖਣੀਆਂ ਚਾਹੁੰਦੇ ਆ, ਪਰ ਉਹਨਾਂ ਨਾਲ ਮੰਡੀਆਂ ਤੇ ਧੋਖਾ ਹੋ ਜਾਂਦਾ, ਕਹਿ ਕੇ ਕੁਝ ਹੋਰ ਤੇ ਦੇ ਦੇ ਦੇਣਾ ਮਾਲ ਹੋਰ, ਤੇ ਬਾਕੀ ਉਹਨਾਂ ਨੂੰ ਬਿਮਾਰੀ ਠਮਾਰੀ ਦਾ ਨਹੀਂ, ਨਵੇਂ ਬੰਦੇ ਨੂੰ ਕਿਹੜਾ ਪਤਾ ਹੁੰਦਾ ਵੀ ਕੀ ਆਉਣਾ ਕਿ ਨਹੀਂ।
ਹਾਂਜੀ ਠੀਕ ਹੈ ਜੀ। ਹਾਂ, ਨਵੇਂ ਬੰਦੇ ਨੂੰ ਪਤਾ ਨਹੀਂ ਆ। ਹਾਂਜੀ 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 ਹਾਂਜੀ।
ਬਈ ਨਾ ਉਹਨਾਂ ਨੂੰ ਕੋਈ ਦੱਸਣਾ, ਕਹਿੰਦੇ ਨੇ ਤੇਰੇ ਕੋਲ ਦੱਸਾਂਗੇ ਆਵਾਂਗੇ।
ਹੂੰ ਹੂੰ
ਮੰਨ ਲਾ ਜੇ ਥੋਤੋਂ ਕੋਈ ਲਵੇ ਕੋਈ 10-15 ਭੇਡਾਂ ਜਾਂ ਬੱਕਰੀਆਂ, ਤੁਸੀਂ ਦੇ ਸਕਦੇ ਹੋ?
ਹੂੰ, ਹਾਂਜੀ ਹਾਂਜੀ ਹਾਂਜੀ। ਹਾਂ ਜੀ ਹਾਂ, ਲੈ ਲਿਜਾ ਸਕਦਾ।
ਤੇ ਜੇ ਉਹ ਕੋਈ ਉਹ ਮੰਨ ਲਾ ਬਿਮਾਰੀ ਠਮਾਰੀ ਆਵੇ, ਉਹ ਦੱਸੇ ਨੇ?
ਉਹ ਅਸੀਂ ਜਾ ਸਕਦੇ ਹਾਂ, ਫੋਨ ਤੇ ਵੀ ਦੱਸ ਸਕਦੇ ਹਾਂ ਵੀ ਭਾਈ ਇਹਦੇ ਆਹ ਟੀਕਾ ਲੱਗੂ, ਇਹਨੂੰ ਆਹ ਫਲਟ ਆ, ਇਹਨੂੰ ਆਹ ਦਵਾਈ ਦੇਣੀ ਪੈਣੀ ਆ।
ਹਾਂ, ਠੀਕ ਆ।
ਸਾਰਾ ਉਹਦੇ ਨਾਲ ਗੱਲ ਕਰਾਂਗੇ ਜੇ ਸਾਨੂੰ ਜਾਣਾ ਵੀ।
ਯਾਨੀ 6 ਮਹੀਨਿਆਂ 'ਚ ਮਾਰੇਂਗੇ ਉਹ ਇੱਕ ਦੋ ਗੇੜੇ?
ਹਾਂ ਹਾਂ, ਐਂ ਤਾਂ ਜਾਂ ਮਰਜ਼ੀ ਸੱਦੇ ਯਾਰ, ਕੋਈ ਚੱਕਰ ਨਹੀਂਗਾ।
ਅੱਛਾ,
ਜਦ ਅਗਲੇ ਨੂੰ ਆਪਾਂ ਵਿਚਾਰੇ ਨੂੰ ਦੇਣੇ ਨੇ ਪਸ਼ੂ, ਇੱਕ ਆਪਣਾ ਸਾਥੀ ਬਣਾਉਣਾ ਉਹ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂ, ਸਹੀ ਗੱਲ ਆ।
ਆਪਾਂ ਰੋਟੀ ਲੱਗੇ ਆ, ਸਮਾਂ ਅਗਲਾ ਵੀ ਲੱਗੇ, ਵਧੀਆ ਗੱਲ ਆ ਇਹ।
ਠੀਕ। ਤੇ ਮੈਨੂੰ ਇੱਕ ਚੀਜ਼ ਹੋਰ, ਆਪਾਂ ਲਾਸਟ ਕੁਐਸਚਨ ਕਰਦੇ ਹਾਂ, ਉਸ ਤੋਂ ਬਾਅਦ ਚ ਬੱਕਰੀਆਂ ਦੇਖਦੇ ਹਾਂ।
ਹਾਂਜੀ।
ਵੀਰੇ, ਇਹਨਾਂ ਰੱਖਣ 'ਚ ਫਾਇਦਾ ਹੈਗਾ?
ਇਹਨਾਂ 'ਚ ਫਾਇਦਾ ਵੀਰੇ, ਰੋਜੀ ਰੋਟੀ ਵਧੀਆ ਚੱਲਦੀ ਐ।
ਹੈ, ਰੋਜੀ ਰੋਟੀ ਵਧੀਆ ਚੱਲਦੀ ਆ, ਯਾਨੀ ਬੰਦੇ ਦਾ।
ਹਾਂ, ਬਹੁਤ ਬਹੁਤ ਵਧੀਆ। ਹਾਂ, ਜਿਵੇਂ ਹੁਣ ਜ਼ਿਮੀਂਦਾਰ ਕੋਲੇ ਜ਼ਮੀਨ ਆ, ਸਾਡੇ ਕੋਲ ਵੀ ਜ਼ਮੀਨ ਹੈ ਇਹ।
ਹਾਂ
ਕਿਸੇ ਟਾਈਮ ਵੀ ਕੋਈ ਭੀੜੀ ਪੈਂਦੀ ਆ, ਇਹਨੂੰ ਵੇਚ ਸਕਦੇ ਆ।
ਹਾਂ,
ਹੁਣ ਜੇ ਆਪਾਂ ਮੈਸ ਲੈ ਲਈ, ਮੈਸ ਵੇਚਣੀ ਹੋਵੇ ਮਹੀਨਾ ਨਹੀਂ ਵਿਕਦੀ।
ਸਹੀ ਗੱਲ ਆ,
ਇਹਨੂੰ ਹੁਣ ਫੋਨ ਮਾਰ ਕੇ ਹੁਣ ਵੇਚ ਦੇ, ਜੇਬ 'ਚ 20 ਮਿੰਟ 'ਚ ਰੁਪਈਏ ਆ ਜਾਣੇ ਨੇ।
ਇਹ ਗੱਲ ਤੇਰੀ ਸਹੀ ਆ, ਸਹੀ ਗੱਲ ਆ।
ਹਾਂ
ਯਾਨੀ ਮੈਂ ਇੱਕ ਦੋ ਪਹਿਲਾਂ ਵੀ ਵੀਡੀਓ ਬਣਾਏ ਨੇ, ਉਹ ਵੀਰ ਨੇ ਵੀ ਇਹੀ ਗੱਲ ਕਹੀ ਵੀ ਜਦ ਵੀ ਭੀੜੀ ਪੈਂਦੀ ਆ ਨੂੰ ਜਦ ਹੀ ਆਪਾਂ ਵੇਚ ਦੋ ਜਦੀ।
ਹਾਂਜੀ ਹਾਂਜੀ ਹਾਂਜੀ, ਜਦੇ ਵੇਚਦੇ। ਹਾਂਜੀ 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 ਹਾਂਜੀ
ਯਾਨੀ ਰੱਖਣੀਆਂ ਜਿਵੇਂ ਛੋਟੇ ਜ਼ਿਮੀਂਦਾਰਾਂ ਲਈ ਫਾਇਦੇ ਦਾ ਸੌਦਾ ਇਹ।
ਹਾਂਜੀ। ਹੁਣ ਇਹਨਾਂ ਦੇ ਸਿਰ ਤੋਂ ਹੀ ਜਵਾਕ ਪੜ੍ਹਾਏ ਨੇ ਆਪਾਂ।
ਹਾਂ,
ਗੁੱਡੀਆਂ ਨੇ ਦੋ, ਇੱਕ ਪੜ੍ਹਦੀ ਆ, ਇੱਕ ਗੁੱਡੀ ਮੇਰੀ ਕੈਨੇਡਾ 'ਚ ਆ।
ਫੇਰ ਦੇਖ ਲਓ ਇਹਨਾਂ ਦੇ ਸਿਰ ਤੇ।
ਇਹਨਾਂ ਦੇ ਸਿਰ ਤੋਂ ਹੀ ਗਏ ਨੇ ਉਹ।
ਨਾ ਨਹੀਂ, ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਛੋਟੇ ਜ਼ਿਮੀਂਦਾਰ ਨੇ 2-3 ਕਿੱਲਿਆਂ ਵਾਲੇ, ਉਹ ਉਹਨਾਂ ਲਈ ਫਾਇਦੇਮੰਦ ਨੇ ਇਹ?
ਹਾਂ ਹਾਂਜੀ, ਫਾਇਦੇਮੰਦ ਨੇ ਵੀਰ ਜੀ। ਨਾਲ ਆਏ ਆ, ਇਹਨਾਂ ਦੇ ਕਿਹੜਾ ਕੋਈ ਬਾਹਲਾ ਖਰਚਾ।
ਹਾਂ ਹਾਂ,
ਜਿਵੇਂ ਆਪਾਂ ਮੈਂਸ ਰੱਖ ਲਈ ਇੱਕ, 10 ਬੱਕਰੀਆਂ ਇੱਕ ਮੈਂਸ ਬਰੋਬਰ ਨੇ।
ਸਹੀ ਗੱਲ ਆ। ਹਾਂ, ਸਹੀ ਗੱਲ ਆ।
ਨਾਲੇ ਕੋਈ ਬਾਹਲਾ ਉਹ ਨਹੀਂ ਮੈਂਸ ਦੇ ਤਾਂ ਹੁਣ ਕਦੇ ਆਪਾਂ ਕੁਛ ਕਰਦੇ ਆ, ਕਦੇ ਕੁਛ ਕਰਦੇ ਆ, ਨਮਾਉਣਾ ਇਹਨਾਂ ਨੂੰ ਨਹੀਂ ਵਿਚਾਰੀਆਂ ਨੂੰ, ਇਹ ਤਾਂ ਮੀਂਹ ਤੋਂ ਊਂ ਹੀ ਡਰਦੀਆਂ ਨੇ।
ਹਾਂ ਹਾਂ, ਸਹੀ ਗੱਲ ਆ। ਹਾਂ,
ਦੁੱਧ ਆਪਦਾ ਸੇਵਾ ਕਰੇਗਾ, ਉਹ ਜਾਂ ਚੋਈ ਜਾਵੇਂਗਾ।
ਉਹੀ ਤਾਂ ਗੱਲ ਆ, ਘਰੇ ਜਿਹੋ ਜੀ ਮਰਜ਼ੀ ਫੀਡ ਪਾਈ ਚੱਲ, ਉਹ ਚੱਲ।
ਹਾਂ ਹਾਂ, ਉਹ ਜਿਹੇ ਪਸ਼ੂ ਲੱਗ ਜਾਂਦੇ ਨੇ।
ਹਾਂ ਹਾਂ, ਉਹ
ਜਿਵੇਂ ਹੁਣ 2-4 ਬੱਕਰੀਆਂ ਲਿਆਂਦੀਆਂ, ਉਹਨਾਂ ਨੂੰ ਹੌਲੀ ਹੌਲੀ ਮਾਲ ਦੇ ਵਿੱਚੋਂ ਗਈਆਂ ਨੇ, ਉਹ ਹੌਲੀ ਹੌਲੀ ਉਹਨਾਂ ਨੇ ਗਿੱਝ ਜਾਣਾ।
ਹਾਂ ਹਾਂ, ਹੌਲੀ ਹੌਲੀ ਖਿੱਚ ਜਾਣਾ।
ਜਦ ਦਾਣਾ ਪੱਕਾ ਸੰਨੀ ਤੇ ਉਹਨਾਂ ਨੇ ਗਿੱਝਣਾ ਨਹੀਂ, ਸੰਨੀ ਤੇ ਹੌਲੀ ਹੌਲੀ ਲੱਗਣਗੀਆਂ।
ਹਾਂ, ਅੱਛਾ ਅੱਛਾ, ਹੌਲੀ ਹੌਲੀ।
ਹਾਂ, ਜਦ ਉਹਨਾਂ ਦੀਆਂ ਪੱਠਾਂ ਹੋ ਗਈਆਂ, ਬੱਚੇ ਹੋ ਗਏ ਗਾਹਾਂ, ਉਹਨਾਂ ਨੂੰ ਸੰਨੀ ਸੁੰਨੀ ਤੇ ਜ਼ਿਆਦੇ ਕਾਹੇ ਤੇ ਮਰਜ਼ੀ ਲਾ ਲਈ ਉਹਨਾਂ ਨੂੰ, ਉੱਥੇ ਹੀ ਲੱਗ ਜਾਣਾ ਉਹਨਾਂ ਨੇ।
ਹਾਂ ਹਾਂ, ਠੀਕ ਆ। ਚੱਲ ਫਿਰ ਐਂ ਕਰ ਹੁਣ ਤੂੰ ਸਾਨੂੰ ਵਧੀਆ ਵਧੀਆ ਬੱਕਰੀਆਂ ਦਿਖਾ, ਪੰਜ ਪੰਜ ਚਾਰ ਲਿਆ ਵੀਰ ਫੜ ਕੇ।
ਹਾਂਜੀ,
ਕਿੱਥੇ ਗਿਆ ਦੂਜਾ ਵੀਰ?
ਆ ਜਾ ਓਏ ਇੰਦਰੀ, ਓ ਇੰਦਰੀ, ਲਿਆ ਫੜ ਕੇ ਬੱਕਰੀਆਂ,
ਆ ਜਾ ਥੱਲੇ ਨਾਲ ਇਹਨਾਂ ਆਪਣਾ ਲਿਆ ਬੱਕਰਾ ਜਾਂ ਬੱਕਰੀ ਲਿਆ ਫੜ ਕੇ ਦਿਖਾ ਕੇ।
ਨਾਲੇ ਬੱਕਰਾ ਲੈ ਆ। ਆ ਜਾ ਓਏ,
ਦਰਸ਼ਕੋ ਦੇਖ ਲਓ ਮਾਲ ਵੀਰ ਦਾ,
ਆ ਰੇ
ਆ ਸਾਰਾ ਫਿਰਦਾ। ਇਹ ਪਿਓਰ ਬੀਟਲ ਨਸਲ ਆ, ਬੀਟਲ ਅੰਮ੍ਰਿਤਸਰੀ ਬੱਕਰੀ ਵੀ ਕਹਿੰਦੇ ਇਹਨੂੰ ਵੀਰੇ।
ਅੰਬਰਸਰੀ ਜੀ, ਅੰਬਰਸਰੀ ਪਿਓਰ ਬੀਟਲ ਚ।
ਹਾਂ ਹਾਂ,
ਖੜਾ ਖੜ ਜਾ ਰੇ।
ਪਿਓਰ ਬੀਟਲ ਜਾ। ਆਹ ਦੇਖੋ, ਇੱਥੇ ਹੀ ਖੜ ਜਾ ਵੀਰੇ।
ਆਹ ਦੇਖੋ ਦਰਸ਼ਕੋ, ਇਹ ਅਸੀਂ ਹੁਣੇ ਮਿਣ ਕੇ ਹਟੇ ਆ, 44 ਇੰਚ ਤੋਂ ਉੱਪਰ ਇਹਦਾ ਕੱਦ ਆ। 44 ਯਾਰ 45 ਦੇ ਵਿਚਾਲੇ ਆਇਆ, ਨਹੀਂ 44.5 ਕਹਿ ਲਓ ਚਾਹੇ।
ਖੜ ਜਾ ਪੁੱਤ, ਖੜ।
ਹੁਣੇ ਫੀਤਾ ਲਾ ਕੇ ਹਟੇ ਆ ਇਹਦੇ ਅਸੀਂ।
ਕਿਉਂ ਖੜਦਾ ਨਹੀਂ?
ਇਹ ਵੀ ਬੀਟਲ ਨਸਲ ਦਾ ਵੀਰੇ?
ਹਾਂਜੀ ਹਾਂਜੀ, ਪਿਓਰ ਬੀਟਲ ਚ ਆ ਵੀਰੇ।
ਕਿੰਨਾ ਚਿਰ ਦਾ ਵੀਰੇ ਇਹ?
ਇਹ ਵੀਰੇ 6 ਦੰਦ ਆ।
6 ਦੰਦ ਦਾ।
ਹਾਂ
ਆਹ ਦੇਖ ਲਓ ਦਰਸ਼ਕੋ, 6 ਦੰਦ ਹੋਏ ਆ। ਚਲ ਕੋਈ ਗੱਲ ਨਹੀਂ, ਟੱਪਦਾ ਜਵਾਨ ਆ ਜੇ ਕਿ ਨਹੀਂ, ਮਾਰਦਾ ਫਨਕਾਰ ਪੂਰੀ ਕਿ ਨਹੀਂ?
ਹਾਂ, ਪੂਰਾ ਪੂਰਾ ਜੀ ਪੂਰਾ। ਇਹਨੇ 8 ਦੰਦ ਹੋਏ ਤੇ ਪੂਰਾ ਐ ਜਵਾਨੀ ਚ ਪੂਰਾ ਹੋ ਜਾਣਾ ਵੀਰੇ ਇਹਨੇ।
ਅੱਛਾ, ਜਦ 8 ਦੰਦ ਹੋ ਗਏ ਹੈ, ਫਿਰ ਪੂਰਾ ਜਵਾਨੀ ਚ ਹੋ ਜਾਣਾ।
ਹਾਂ, 8 ਦੰਦ ਹੋ ਗਿਆ ਫਿਰ। ਹਾਂ, ਫਿਰ ਇਹਦਾ ਕੱਦ ਵੀ ਰੁਕ ਜਾਣਾ ਕਹਿੰਦਾ ਉੱਥੇ।
ਅੱਛਾ ਅੱਛਾ, ਹਜੇ ਹੋਰ ਵਧੂ।
ਹੁਣ ਤਾਂ ਕੱਦ ਕੱਢੂ ਹਲੇ, ਹੋਰ ਕੱਢੂ।
ਆਪਾਂ ਤੇ ਬਣਾਵਾਂਗੇ ਵੀਡੀਓ ਫੇਰ ਜਦ ਕੱਢਣ ਦੇ, ਕੋਈ ਨਾ, ਚੱਲ ਜਾਣ ਦੇ।
ਹਾਂ, ਕੱਦ ਕੱਢੂ ਹਲੇ ਹੋਰ। ਖੜਾ ਓਏ,
ਚੱਲ ਕੋਈ ਹੋਰ ਵਧੀਆ ਬੱਕਰੀ ਭੇਡ ਦਿਖਾ ਫੜ ਕੇ, ਲਿਆ ਵੀ ਫੜ ਕੇ, ਤਿਆਰ ਰੱਖਿਆ ਕਰੋ ਤੁਸੀਂ ਫੜ ਕਿ ਨਹੀਂ।
ਖੜਾ ਓਏ। ਹਾਂ, ਫੜ ਲਿਆ ਫੜ ਲਿਆ ਫੜ ਲਿਆ ਕਰਾਂ।
ਆਹ ਦਿਖਾ, ਇਹਦੇ ਬਾਅਦ ਆਹ ਦਿਖਾਓ, ਇਹ ਕਿੰਨਾ ਚਿਰ ਦੀ ਆ?
ਇਹਦਾ ਵੀਰੇ ਤੇ ਪੂਰੇ ਦੰਦ ਆ।
ਪੂਰੇ ਦੰਦ ਆ ਇਹ।
ਹਾਂ ਹਾਂ।
ਦੇਖੋ ਦਰਸ਼ਕੋ, ਇਹ ਪਿਓਰ ਬੀਟਲ ਨਸਲ ਆ ਅੰਮ੍ਰਿਤਸਰੀ। ਤੇ ਇਹਦੇ ਕੰਨ ਦੇਖੋ ਕਿੰਨੀ ਸਾਫ਼ ਆ, ਚਮਕਦੀਆਂ ਦੇਖੋ ਕਿੰਨੀਆਂ ਨੇ ਬਾਈ ਦੀਆਂ ਬੱਕਰੀਆਂ, ਐਨ ਸਾਰੀਆਂ ਹੀ, ਐ ਨਹੀਂ ਵੀ ਮੈਲੀਆਂ ਜਿਹੀਆਂ ਪਈਆਂ ਨੇ।
ਆ ਛੱਡ ਦੇ, ਉਹਨਾਂ ਚੋਂ ਫੜ ਲਿਆ ਲਾਲ ਇੱਕ, ਜਿਹੜੀ ਮਰਜ਼ੀ ਫੜ ਲਿਆ।
ਤੇ ਆ ਵੀ ਬੀਟਲ ਆ ਵੀਰੇ?
ਇਹ ਵੀ ਬੀਟਲ ਆ ਵੀਰੇ।
ਠੀਕ ਆ।
ਹਾਂ,
ਇਹ ਕਿੰਨੇ ਦੰਦ ਆ?
ਲਾਲ ਫੜ ਲਿਆ ਉਹਨਾਂ ਚੋਂ ਇੱਕ, ਇਧਰੋਂ
ਇਹ ਵੀ ਪੂਰੇ ਹੀ ਉਹ ਬੰਦਾ, ਪੂਰੇ ਹੀ ਦੰਦ ਆ ਇਹ ਵੀ।
ਪਰਲੀ ਫੜ ਲਾ
ਇਹ ਵੀ ਪੂਰੀ ਆ।
ਹਾਂ, ਪੱਠ ਕੱਢ ਲੈਣੇ, ਕੋਈ ਨਹੀਂ, ਪੱਠ ਵੀ ਆ ਜਾਊ।
ਕੋਈ ਪੱਠ ਪੁੱਠ ਦਿਖਾ ਮਾੜੀ ਮੋਟੀ। ਤੇ ਹੋਰ ਗੱਲ ਮੈਂ ਪੁੱਛਦਾ ਤੇਰੇ ਤੋਂ, ਤੇ ਇਹ ਦੁੱਧ ਕਿੰਨਾ ਕੁ ਦੇ ਦਿੰਦੀਆਂ ਨੇ
ਪੱਠ ਲਿਆ ਪੁੱਤ ਫੜ ਕੇ। ਹਾਂ ਹਾਂ, ਦੁੱਧ ਦਾ ਵੀਰੇ ਸੇਵਾ ਨਾਲ ਆ, ਠੀਕ ਆ ਕਿ ਨਹੀਂ?
ਸੇਵਾ ਨਾਲ? ਯਾਨੀ ਉਹ ਮੈਂ ਤੋਂ ਅੰਦਾਜ਼ੇ ਨਾਲ ਵੱਧ ਤੋਂ ਵੱਧ ਕਿੰਨਾ ਤੇ ਘੱਟ ਤੋਂ ਘੱਟ ਕਿੰਨਾ?
ਵੱਧ ਤੋਂ ਵੱਧ ਯਾਰ ਬੱਕਰੀ ਖਿੱਚ ਕੇ ਵੀ 4 ਲੀਟਰ ਦੁੱਧ ਕਰ ਦੂ ਬਸ।
4। ਐਵੇਂ ਜਿਹੜਾ ਬਾਕੀ ਗਪੌੜ ਮਾਰਨਾ ਕੋਈ ਫਾਇਦਾ ਉਹੀ ਗੱਲ ਮੈਂ ਕਹਿਣਾ ਯਾਨੀ।
ਨਹੀਂ ਉਹਦਾ ਗਪੌੜ ਮਾਰਨ ਦਾ ਕੀ ਫਾਇਦਾ? ਹਾਂ, ਉਹਦਾ ਕੀ ਫਾਇਦਾ? ਜੇ ਹੁਣ ਸੇਵਾ 'ਚ ਬੱਕਰੀ ਕੋਈ ਬੜੀ ਬਾਡੀ ਦੀ ਬੱਕਰੀ ਆ, ਆਵੇ ਇਹਦੇ ਮੰਗੂ ਬੜੀ ਬਾਡੀ ਦੀ ਬੱਕਰੀ ਆ, ਉਹ ਜੀ 5 ਤੋਂ ਸੂਈ ਜਾਣੀ ਥੱਲੇ ਹੀ ਰੱਖੂ, ਉੱਤੇ ਨਹੀਂ ਕਰਦੀ।
ਹਾਂ ਹਾਂ, ਅੱਛਾ ਦੇਖੀ,
ਹਾਂ, ਖੜਾ ਓਏ, ਖੜਾ ਦਰ, ਖੜ ਜਾ।
ਚੱਲ ਚੱਲ।
ਕੋਈ ਨਾ ਕੋਈ ਨਾ।
ਇਹ ਬੜੇ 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 ਬੱਕਰੇ ਦਾ ਆ ਬੱਚਾ ਇਹਦਾ,
ਆ ਵੀ ਲਾਣੇਦਾਰ ਦੀਆਂ ਬੱਕਰੀਆਂ ਰੱਖੀਆਂ ਨੇ, ਇਹ ਵੀ ਨਾਲੇ ਡਾਂਸ ਜਿਹੜਾ ਹੈ।
ਆ ਬੱਕਰਾ ਵੀ
ਆ ਬੱਚਾ ਇਹਦਾ
ਅੱਛਾ, ਆ ਬੱਚੇ,
ਇਹ ਉਹ।
ਬੜੇ ਬੱਕਰੇ ਦਾ ਆਪਾਂ ਜਿਹੜੇ ਵੇਚੇ ਦੀ ਦੋ ਕਾਲੇ ਕਾਲੇ ਡੱਬੇ ਦਾ ਪਿਓਰ ਬੀਟਲ ਚ ਤੀ, ਉਹ ਵੀ ਆ ਬੱਚਾ ਉਹਦਾ।
ਅੱਛਾ ਉਹਨਾਂ ਦਾ। ਅੱਛਾ, ਇਹ ਕਿੰਨਾ ਚਿਰ ਦਾ ਜੇ?
ਹਾਂ, ਇਹ ਵੀਰ ਇਹ ਮੈਂ ਕਹਿੰਦਾ ਖੜ ਜਾ। ਇਹ ਵੀਰੇ 4 ਦੰਦ ਆ ਇਹ, ਚਾਰ ਦੰਦ ਆ ਇਹ।
ਇਹ ਵੀ ਕੱਦ ਕੱਢੂ ਅਜੇ।
ਹਾਂ, ਕੱਦ ਕੱਢੂ ਛੇਲਾ ਲਿਆ ਦਾ ਬੱਚਾ ਹੀ ਆ ਇਹ।
ਹਾਂਜੀ, ਹਾਂ ਹਾਂ, ਗੱਦ ਕੱਢੂ ਇਹ ਨਾਲੇ ਬੱਚਾ।
ਹਾਂ ਹਾਂ, ਦੇਖ ਲਓ ਵੀਰੋ, ਇਹ ਵੀ ਬੱਚਾ ਆ ਜੇ।
ਹਾਂ,
ਆ ਛੇਲੀ ਖੜੀ ਆ ਜੀ ਦੀ,
ਕਿਹੜੀ?
ਆਹ ਛੇਲੀ ਆ, ਇਹਦੀ ਆ ਇਹ।
ਅੱਛਾ, ਇਹਦੀ ਆ,
ਹਾਂ
ਆ ਛੇਲੀ ਦੀ ਆ ਜੀ।
ਇਹ ਆ। ਇੱਕ ਪਹਾੜੀ ਬੱਕਰੀ ਆ ਕਹਿੰਦੀ ਤੇਰੇ ਕੋਲ, ਦੇਖੋ ਪਿਓਰ ਆ ਇਹ।
ਰੰਗ ਮਾਂ ਤੇ ਲੈ ਗਈ ਇਹ। ਦੇਖ ਪੱਠ ਕਬੂਤਰ ਵਰਗੇ, ਦੇਖ ਲਾ।
ਇਹ ਤਾਂ ਛੋਟੀ ਜਿਹੀ ਹੋਈ ਆ ਜੇ ਕਿ ਨਹੀਂ?
4-5 ਮਹੀਨੇ ਦੀ ਹੈਗੀ।
ਲਿਆ ਵੀ ਲਿਆ ਪੁੱਤ ਫੜ ਕੇ, ਪੱਠਾਂ 'ਚੋਂ ਫੜ ਲਿਆ, ਫੈੜਾਂ 'ਚੋਂ,
ਪਿਓਰ ਵੀ ਲਾ ਦਰਸ਼ਕੋ, ਨੱਕ ਕੰਨ ਅੱਖਾਂ ਤੁਸੀਂ ਦੇਖ ਲਓ ਹੈਂ।
ਫੈੜਾਂ ਪੱਠਾਂ 'ਚੋਂ ਫੜ ਲਿਆ।
ਦੇਖੋ ਇਸ ਸਾਈਡ ਤੋਂ ਵੀ ਦੇਖੋ, ਥੋੜਾ ਮੂੰਹ ਘੁਮਾਈ ਜਾਂਦੀ ਆ, ਕਹਿੰਦੀ ਮੇਰੀ ਇਹ ਫੋਟੋ ਲੈ।
ਹਟ ਪਿੱਛੇ, ਹਟ ਹਟ, ਖੜ ਜਾ, ਹਟ ਪਿੱਛੇ, ਹਟ।
ਆਹ ਦੇਖੋ ਉਹ ਕਿੰਨੀ ਪਿਆਰੀ ਲੱਗਦੀ ਆ।
ਆ ਵੀ ਉਹ ਬੱਕਰੇ ਦੀ ਪੱਠ ਜਿਹੜਾ ਵੇਚਿਆ ਸੀ ਆਪਾਂ।
ਅੱਛਾ ਵੀਰੇ।
ਡੱਬਾ ਬੱਕਰਾ।
ਹਾਂ।
ਇਹ ਦੋ ਦੰਦ ਆ।
ਦੋ ਦੰਦ ਆ।
ਦੋ ਦੰਦ ਆ ਵੀਰੇ ਹਲੇ।
ਕੱਦ ਇਹਦਾ ਵੀ ਬਹੁਤ ਆ।
ਹਾਂ।
ਕਿ ਨਹੀਂ?
ਕੱਦ ਬਹੁਤ ਆ, ਬੱਕਰਾ ਹੀ ਬਹੁਤ ਚੰਗਾ ਸੀ ਉਹ।
ਹਾਂ। ਅੱਛਾ, ਵੇਚਤਾ ਫਿਰ ਕਿੰਨੇ ਦਾ ਵੇਚਤਾ ਸੀ?
ਉਹ ਵੇਚਤੇ ਦੀ ਵੀਰੇ 1,20,000 ਦੇ ਦੋਏ।
ਦੋਏ?
ਹਾਂ।
ਅੱਛਾ।
ਜਦ ਗੁੱਡੀ ਗਈ ਸੀ ਆਪਣੀ।
ਅੱਛਾ।
ਜਦ ਵੇਚੇ ਹਾਂ, ਜਦ ਵੇਚਤੇ ਸੀ ਮੈਂ ਉਹ।
ਗੁੱਡੀ ਕੈਨੇਡਾ ਨੂੰ ਗਈ ਆ। ਯਾਨੀ ਦੇਖ ਲਓ ਦਰਸ਼ਕੋ, ਇੱਕ ਗੱਲ ਦੇਖ ਲਓ, ਇਹ ਬੱਕਰੀਆਂ ਦੇ ਸਿਰ ਤੋਂ ਬਾਈ ਨੇ ਆਪਣੀ ਗੁੱਡੀ ਕੈਨੇਡਾ ਤੋਰਤੀ। ਦੇਖ ਲਓ, ਇਹ ਰੱਖਣੀ ਕੋਈ ਵਧੀਆ ਚੀਜ਼ ਆ, ਯਾਨੀ ਜਿਹੜੇ ਛੋਟੇ ਜ਼ਿਮੀਂਦਾਰ ਨੇ, ਉਹਨਾਂ ਲਈ ਫਾਇਦੇ ਦਾ ਸੌਦਾ ਇਹ।
ਹਾਂਜੀ, ਹਾਂਜੀ। ਬਹੁਤ ਵਧੀਆ ਚੀਜ਼ ਆ ਜੀ।
ਯਾਰ ਵੀਰੇ, ਆਮਦਨ ਹੈਗੀ ਆ, ਟਕਾਰੇ ਨਾਲ ਸਾਰਾ ਕੁਝ ਬਣ ਜਾਂਦਾ।
ਸਹੀ ਗੱਲ ਆ।
ਹਾਂ, ਆਹ ਕਾਲੇ ਬੱਕਰੇ ਦੀ ਪੱਠ ਆ ਆਪਣੇ ਦੀ ਇਹ।
10 ਤੋਂ ਸਟਾਰਟ ਕਰ ਲਓ।
ਹਾਂ, ਪੰਜ ਲੈ ਲਓ।
ਪੰਜ ਲੈ ਲਓ ਬਾਹਲੀ।
ਪੰਜ ਤੋਂ ਕਰੋ ਸਟਾਰਟ।
ਪੰਜ ਤੋਂ ਸਟਾਰਟ ਕਰੋ, ਫਿਰ ਵਾਧਾ ਕਰੋ।
ਹੌਲੀ ਹੌਲੀ ਚੱਲਦਾ ਚੱਲਦਾ ਵਿੱਚ ਯਾਰ ਆਏਂ ਆ, ਧੱਕਾ ਕਰਦੇ ਨੇ ਬੰਦੇ ਜਾਂ ਕੇਰਾਂ ਹੀ ਕਹਿੰਦੇ ਨੇ ਲੈ ਲੈਣੀਆਂ ਨੇ 20-25।
ਹਾਂ ਹਾਂ।
ਉਹ ਫਿਰ 1 ਲੱਖ ਤੋਂ ਪੈਰ ਉਖੜ ਜਾਂਦੇ ਨੇ ਬੰਦੇ ਦੇ।
ਫਿਰ ਉਹ ਪਤਾ ਨਹੀਂ
ਲੋਟ ਨਹੀਂ ਆਉਂਦਾ ਕੰਮ। ਪੰਜ ਤੋਂ ਹੌਲੀ ਹੌਲੀ, ਪੰਜ ਤੋਂ ਚੱਲਦਾ ਚੱਲਦਾ ਫਿਰ ਆਪੇ ਪਤਾ ਲੱਗ ਜਾਂਦਾ ਬੰਦੇ ਨੂੰ।
ਨੌਲੇਜ ਆਈ ਜਾਂਦੀ।
ਨੌਲੇਜ ਆਈ ਜਾਂਦੀ ਆ।
ਇਹਨਾਂ ਨੂੰ ਦੇਖ ਕੇ ਜੀ ਰੇੜਾ ਘੋੜੇ ਦਾ ਕੰਮ ਬੱਕਰੀਆਂ ਦਾ ਹੀ ਕਰਿਆ।
ਆਹ ਦੇਖ। ਖੀਰੀ ਪੱਠ ਵਾਲੇ, ਉਹ ਕਾਲੇ ਬੱਕਰੇ ਦੀ ਪੱਠ ਆ ਵੀਰੇ ਇਹ।
ਠੀਕ ਹੈ ਜੀ, ਇਹ ਖੀਰੀ ਆ, ਦੇਖੋ।
ਆਪਣੇ ਆਲੇ ਦੀ। ਹਾਂ, ਹਾਲੇ ਖੀਰੀ ਆ ਜਮੀਂ।
ਇਹਨਾਂ ਦੇ ਵੀ ਪੂਰੇ ਨੇ।
ਲੈ ਲੈ।
ਵਧੀਆ ਵਧੀਆ ਨੇ। ਕੋਈ ਭੇਡ ਦਿਖਾ ਦੇ ਵੀਰੇ ਦਰਸ਼ਕਾਂ ਨੂੰ।
ਹਏ, ਕੱਢੋ, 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 ਕੱਢੋ,
ਕੱਢੋ। ਇਹਦਾ ਕਰਿਆ ਹੈ ਜੀ।
ਬੱਕਰੀਆਂ ਦੇ ਕਰਿਆ ਇਹਨਾਂ ਨੂੰ ਦੇਖ ਕੇ।
ਆ ਬਾਪੂ ਜੀ ਨੇ ਰੇੜੇ ਦਾ ਕੰਮ ਛੱਡ ਕੇ ਬੱਕਰੀਆਂ ਦਾ ਕੰਮ ਕਰਿਆ। ਪਹਿਲਾਂ ਭੱਠੇ ਤੇ ਹੁੰਦਾ ਸੀ?
ਪਹਿਲਾਂ ਭੱਠੇ ਤੇ ਹੁੰਦਾ ਸੀ, ਹੁਣ ਬਹੁਤ ਵਧੀਆ ਬੱਕਰੀਆਂ ਦਾ ਕੰਮ ਆ ਜੀ।
ਇਹਨੇ ਲਾਕਡਾਊਨ 'ਚ ਇੱਕ ਪੱਠ ਲਿਆ ਕੇ ਛੱਡੀ ਤੀ ਮੇਰੇ ਨਾਲ।
ਅੱਛਾ।
ਇਹਨੇ ਵੀਰ ਨੇ।
ਹਾਂ।
ਇੱਕ ਪੱਠ ਤੋਂ ਇਹਦੇ ਮੈਂ ਸੱਤ ਅੱਠ ਨਗ ਬਣਾ ਕੇ ਇਹਨੂੰ ਆਪਦੇ ਨਾਲ ਕਰ ਲਿਆ ਤਿਆਰ।
ਠੀਕ ਆ। ਹੁਣ ਕੋਲ ਦੇ ਸੱਤ ਅੱਠ ਨਗ ਨੇ?
ਨਾ ਨਾ, ਹੁਣ ਤਾਂ ਇਹਦੇ ਕੋਲ 16-17 ਨਗ ਹੋਣਗੇ।
15-16 ਹੈਗੇ।
ਨਿੱਕੇ ਮੋਟੇ, ਹਾਂ, ਨਿੱਕੇ ਮੋਟੇ।
ਦਰਸ਼ਕੋ, ਬਾਈ ਨੇ ਰੇੜੇ ਦਾ ਕੰਮ ਛੱਡ ਕੇ ਬੱਕਰੀਆਂ ਦਾ ਕਰਿਆ।
ਕਰਿਆ ਜੀ।
ਤੇ ਆਹ ਆ ਗਈ ਭੇਡ।
ਇਹ ਕਜਲੀਆਂ ਚੋਂ ਆ ਵੀਰੇ।
ਇਹ ਕਜਲੀਆਂ ਚੋਂ ਹੈ?
ਹਾਂ, ਜਿਹੜੀਆਂ ਪਹਿਲਾਂ ਆਪਣੇ ਕਾਲੀ ਕਜਲੀਆਂ।
ਹਾਂ, ਅੱਛਾ, ਅੱਛਾ।
ਕਾਲੇ ਮੂੰਹ ਵਾਲੀ ਕਜਲੀਆਂ ਭੇਡਾਂ ਚੋਂ।
ਦੇਖ ਲਓ ਦਰਸ਼ਕੋ।
ਪਪੂਤਰੇ ਆ।
ਸ਼ਿੰਗਾਰੀਆਂ ਆਈਆਂ।
ਉਹ ਲੈ ਕੇ ਆਈਂ ਕਾਹੋ ਭੇਡ ਫੜ ਕੇ।
ਇਹ ਕਿੰਨਾ ਚਿਰ ਦੀ ਹੈ ਵੀਰੇ?
ਇਹ ਵੀਰੇ ਹੋਊ ਮੇਰੇ ਕਹਿੰਦਾ
ਪੱਪੂ ਆਇਆ ਮੈਂ ਤੇਰਾ।
ਚਾਰ ਦੰਦ ਆ।
ਚਾਰ ਦੰਦ ਦੀ।
ਚਾਰ ਦੰਦ ਆ ਲਿਆ, ਲੈ ਵੇਖ ਲੈ ਮੈਂ।
ਦੇਖ ਲਓ।
ਬੜੀ ਭੇਡ ਲੈ ਕੇ ਜਿਹੜੀ ਚਾਰ ਬੱਚੇ ਦਿੰਦੀ ਓਏ।
ਅੱਛਾ ਜੀ। ਹਾਂ।
ਆ ਦੇਖ, ਆ ਦੇਖ, ਆ ਦੇਖ ਖੜੀ।
ਬਾਕੀ ਦੇਖ ਸਕਦੇ ਹੋ।
ਉਹ ਦੇਖ ਖੜੀ ਐਨਕਾਂ ਵਾਲੀ। ਹਾਂ, ਉਹ ਪਰੇ ਖੜੀ ਆ, ਦੇ ਗੱਟ
ਬਾਈ, ਤੇਰੇ ਕੋਲ ਤਾਂ ਕਾਫੀ ਨਗ ਨੇ।
ਹਾਂ ਜੀ, ਹਾਂ ਵੀਰੇ, ਹੋਣਗੇ।
ਜਿਹੜੀ ਗਧੀ ਰੱਖੀ ਆ ਨਾਲ ਇਹ?
ਇਹ ਗਧੀ ਬਸ ਵੀਰੇ, ਇੱਕ ਤਾਂ ਮਾਲ ਦੇ ਵਿੱਚ ਚੰਗੀ ਹੁੰਦੀ ਆ।
ਹਾਂ।
ਇੱਕ ਪਸ਼ੂ ਪਸ਼ੂ ਸੂ ਪੈਂਦੇ ਨੇ ਬਾਹਰ।
ਹਾਂ।
ਬੱਚੇ ਬੁੱਚੇ ਰੱਖ ਲੈਂਦੇ ਆ ਫਿਰ ਅਸੀਂ ਉੱਤੇ। ਹਾਂ।
ਦਰਸ਼ਕੋ, ਗਧੀ ਵੀ ਰੱਖੀ ਹੋਈ ਆ ਆਪਣੇ ਕਨੀ, ਗਧੀ ਘੱਟੇ ਦੇਖਣ ਨੂੰ ਮਿਲਦੀ ਆ ਯਾਨੀ। ਇੱਧਰ ਅੰਮ੍ਰਿਤਸਰ ਕਨੀ ਤਾਂ ਕਾਫੀ ਲੋਕ ਰੱਖਦੇ ਨੇ।
ਗਧੀ ਦਾ ਦੁੱਧ ਸਾਰਿਆਂ ਨਾਲੋਂ ਮਹਿੰਗਾ ਵਰਲਡ ਦੇ ਵਿੱਚ।
ਆਹ ਭੇਡ ਲੈ ਕੇ ਆਂਦੀ ਸੀ ਵੀਰੇ ਮੈਂ ਇਹ।
ਅੱਛਾ।
ਐਨਕਾਂ ਵਾਲੀ ਦਾ ਰਿਵਾਜ ਤੀ ਜ਼ਿਆਦਾ।
ਅੱਛਾ।
ਇਹ ਲਈ ਤੀ ਮੈਂ 16,000 ਦੀ।
ਅੱਛਾ, ਇਹਨੂੰ ਐਨਕ ਵਾਲੀ ਕਹਿੰਦੇ।
ਹਾਂ, ਆਹ ਲਾਲ ਮੂੰਹ ਆ ਦੇਖ, ਅੱਖਾਂ ਤੇ ਆ ਗਿਆ। ਆਹ ਕੰਨ ਮੜੇ ਮੜਿਆ ਦੇਖ ਲਾਲ।
ਹਾਂ ਹਾਂ, ਸਹੀ ਗੱਲ ਆ, ਐਨਕ ਵਾਲੀ।
ਹਾਂ, ਇਹਨੇ ਪਹਿਲਾਂ 4 ਬੱਚੇ ਦਿੱਤੇ, ਫਿਰ ਇੱਕ ਆ ਭੇਡੂ ਇਹਦਾ।
ਅੱਛਾ। ਹਾਂ ਹਾਂ, ਕਿਹੜਾ?
ਆ ਭੇਡੂ ਇੱਥੇ ਫਿਰਦਾ ਆਪਣਾ, ਉਹ ਦੇਖ, ਉਹ ਦੇਖ ਖੜਾ, ਉਹ ਇਹਦਾ ਬੱਚਾ।
ਅੱਛਾ, ਉਹ ਫਿਰਦਾ।
ਹਾਂ, ਉਦੋਂ ਬਾਅਦ ਉਹ ਦਿੱਤਾ।
ਉਹ ਜਿਹੜੀ ਪੂੰਛ ਤੇ ਘੁੰਮਦੀ ਆ।
ਹਾਂ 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 ਜੀ, ਹਾਂ ਜੀ, ਹਾਂ ਜੀ, ਹਾਂ।
ਠੀਕ ਆ ਠੀਕ ਆ ਠੀਕ ਆ।
ਤੇ ਉਦੋਂ ਬਾਅਦ ਉਹ ਦਿੱਤਾ 4 ਤੋਂ ਬਾਅਦ, ਫਿਰ 3, ਫਿਰ 1, ਹੁਣ ਫੇਰ ਸੂਣਾ।
ਹਾਂ। ਅੱਛਾ। ਹਾਂ ਹਾਂ, ਠੀਕ ਆ ਠੀਕ ਆ।
ਹਾਂ ਹਾਂ, ਇਹ ਐਨਕਾਂ ਵਾਲੀ।
ਐਨਕ ਵਾਲੀ ਆ ਇਹ ਹੈਂ। ਹਾਂ, ਇਹ ਦੁੱਧ ਕਿੰਨਾ ਕੁ ਦੇ ਦਿੰਦੀਆਂ ਨੇ ਵੀਰੇ?
ਇਹ ਦੁੱਧ ਵੀਰੇ ਇਹਨਾਂ ਥੱਲੇ ਘੋੜੀ ਦੇ ਬੱਚੇ ਵਾਲਾ ਕੰਮ ਆ ਇਹਨਾਂ ਦਾ ਤਾਂ, ਜਿਵੇਂ ਘੋੜੀ ਦਾ ਬੱਚਾ ਬਿੰਦੇ ਬਿੰਦੇ ਚੁੰਗੀ ਜਾਂਦਾ, ਓਕਣ ਬਸ ਬੱਚਾ ਥੱਲੇ ਜਾ ਜਾ ਵੜਦਾ, ਉਹਨਾਂ ਕੁ ਚੁੰਗੀ ਜਾਂਦੇ ਨੇ।
ਹਾਂ ਹਾਂ
ਪਾਈ ਅੱਗ ਦੁੱਧ ਊਂ ਜੇ ਚੋਣਾ ਵੀ ਹੋਵੇ, ਪਾਈ ਅੱਗ ਕੱਢਦੀ ਆ ਦੁੱਧ।
ਹਾਂ, ਪਾਈਆ ਕੁ ਕੱਢਦੀਆਂ ਨੇ। ਇਹਦਾ ਸੌ ਲਈ ਸੋਹਣੀਆਂ ਲੱਗਦੀਆਂ।
ਹਾਂ ਹਾਂ ਹਾਂ, ਬਸ ਬਸ ਬਸ। ਹਾਂ, ਇਹ ਭੇਡ ਚੰਗੀ ਲੱਗਦੀ ਆ ਆਪਾਂ ਨੂੰ ਇੱਧਰ ਆਪਣੇ ਇਹ।
ਅੱਛਾ, ਗਧੀ ਆਪਾਂ ਇੱਕ ਰੱਖੀ ਹੋਈ ਆ ਹੈਂ।
ਹਾਂ ਵੀਰੇ, ਹਾਂ, ਮਾਲ ਚ ਵਧੀਆ ਮੰਨੀ ਜਾਂਦੀ ਆ।
ਇਹ ਮਾਲ 'ਚ ਵਧੀਆ ਮੰਨੀ ਜਾਂਦੀ ਆ।
ਉਹ ਕਿੱਥੇ ਪੱਠ ਆ ਦੇ ਖੜੀ, ਆ ਜਾ ਓਏ,
ਹਾਂ ਭਾਈ, ਇੱਧਰ ਨੂੰ ਚੱਲਦੇ ਆ, ਕੋਈ ਨਾ ਆਪਾਂ ਅੱਗੇ ਚੱਲਦੇ ਆ, ਉੱਥੇ ਤੁਹਾਨੂੰ ਗਧੀ ਵੀ।
ਆ ਜਾ ਰੇ। ਆਹਾ ਵੀਰੇ, ਕੰਜ ਪੱਠ ਆ ਜਿਹੜੀ ਆਪਾਂ ਕਹਿੰਦੇ ਆ ਖੁਸਰਾ, ਇਹ ਉਹ ਚੀਜ਼ ਆ, ਇਹ ਦੋ ਦੰਦ ਆ।
ਹਾਂ, ਇਹ ਖੁਸਰਾ ਨਸਲ ਚੋਂ ਆ ਜਾਂਦੀ ਹੈ।
ਹਾਂ, ਇਹ ਕੰਜ ਆ, ਬੱਕਰੀਆਂ ਦੇ ਮਾਲ ਦੇ ਵਿੱਚ ਵਧੀਆ ਰਹਿੰਦੀ ਆ, ਸੁੱਖ ਮੰਗਦੀ ਆ ਮਾਲ ਦੀ ਵੀ ਵਾਧਾ ਹੋਵੇ।
ਠੀਕ ਆ। ਅੱਛਾ, ਕੰਜ ਬੱਕਰੀ ਕਹਿੰਦੇ ਇਹਨੂੰ ਹੈਂ।
ਲੋਕੀ, ਹਾਂ, ਲੁਕੀ ਰਹਾ ਮੈਂ।
ਦੇਖੋ ਦਰਸ਼ਕੋ, ਕੰਜ ਬੱਕਰੀ ਆ। ਗਧੀ ਹੋ ਖੜੀ ਆ ਵੀਰ ਦੀ, ਲੱਗ ਗਿਆ ਬਾਈ, ਇੱਧਰ ਨੂੰ ਮੋੜ ਲਿਆ ਇੱਥੋਂ ਦਾ,
ਆ ਜਾ ਓਏ, ਆਓ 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 ਆਓ, ਆ ਜਾ, ਆ ਆ ਆ ਆ ਆ ਜਾ ਰੇ, ਲੈ
ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਨਾਲ ਬਾਈ ਦੀ ਰੱਖੀ ਹੋਈ ਆ ਹੁਣ ਜਦੋਂ।
ਲੈ, ਆ ਜਾ, ਆ ਆ ਆ ਆ ਆ ਆ
ਆਹ ਦੇਖੋ, ਸਾਰੀਆਂ ਵਧੀਆ ਵਧੀਆ ਬੱਕਰੀਆਂ ਨੇ ਬਾਈ ਦੀਆਂ, ਕੋਈ ਜਾਨੀ ਨਿੰਦਣ ਵਾਲੀ ਹੈ ਨਹੀਂ ਨਾ ਇਹਦੇ ਵਿੱਚ।
ਆ ਜਾ। ਹੱਕ ਦੇ ਉਰੇ ਨੂੰ।
ਆਹ ਗਧੀ ਰੱਖੀ ਹੋਈ ਆ ਵੀਰ ਦੀ।
ਇਹਦਾ ਬਾਈ ਜਿੱਦਣੇ ਲੈ ਕੇ ਆਂਦੀ ਹੈਗਾ ਨਾ, ਤਾਂ ਜ਼ਖਮ ਇਹਦੇ ਤੇ ਪੈਡਾ ਜ਼ਖਮ ਸੀ ਵਿਚਾਰੀ ਦੇ।
ਹਾਂ, ਅੱਛਾ,
ਪਹਿਲਾਂ ਤਾਂ ਇਹਦਾ ਇਲਾਜ ਕਰਿਆ ਵਿਚਾਰੀ ਦਾ ਲਿਆ ਕੇ, ਆਹ ਹਲੇ ਵੀ ਰਹਿੰਦਾ ਇਹਦੇ ਜ਼ਖਮ।
ਠੀਕ ਆ।
ਹੂੰ,
ਅੱਛਾ, ਤੇ ਆਹ ਉੱਪਰ ਲੱਗਿਆ ਜ਼ਖਮ।
ਆਹ ਜ਼ਖਮ ਦੀ ਐਡਾ ਜ਼ਖਮ ਸੀਗੇ ਇਹਦੇ ਉੱਤੇ, ਆ ਕੱਟ ਕੁੱਟ ਕੇ ਸਾਰਾ ਇਹਦਾ ਜ਼ਖਮ ਠੀਕ ਕਰਿਆ ਮੈਂ।
ਅੱਛਾ, ਠੀਕ ਆ ਠੀਕ ਆ।
ਹਾਂ, ਮੈਂ ਤਾਂ ਲੱਦਦਾ ਨਹੀਂ ਹਲੇ ਵਿਚਾਰੀ ਦੇ, ਗੱਭਣ ਆ ਇਹ 6 ਮਹੀਨੇ ਦੀ।
ਹਾਂ, ਅੱਛਾ ਅੱਛਾ।
ਹਾਂ, ਵਧੀਆ ਮੰਨੀ ਜਾਂਦੀ ਆ ਵੀਰੇ।
ਤੇ ਜਾਨੀ ਮਾਲ ਚ ਚੰਗੀ ਮੰਨੀ ਜਾਂਦੀ ਜੇ ਕਿਸੇ ਮੇਰੇ ਵੀਰ ਨੇ ਰੱਖਣੀ ਆ ਹੁਣ ਤੇ ਬਾਈ ਦੇ ਦੂਗਾ, ਨੌਲੇਜ ਵੀ ਦੇ ਦੂਗਾ।
ਹਾਂ ਹਾਂ,
ਬੱਕਰੀਆਂ ਜਾਂ ਭੇਡਾਂ ਲੈਣੀਆਂ।
ਆਹ ਬੱਚਾ ਆਪਣਾ ਬਕਾਊ ਆ ਬਈ।
ਅੱਛਾ, ਆਹ ਬੱਚਾ ਬਕਾਊ ਆ, ਇਹ ਵੀ ਬੱਕਰਾ ਹੈ।
ਹਾਂ, ਇੱਕ ਇਹ ਬਕਾਊ ਆ, ਇੱਕ ਹੋਰ ਆ ਇੱਥੇ ਲਾਲ ਡੱਬਾ ਜਿਹਾ, ਉਹ ਫਿਰਦਾ, ਉਹ ਉਹਦੇ ਭੇਡਾਂ 'ਚ, ਉਹ ਉਹਦੇ ਖੜਾ, ਉਹ ਵੀ ਬੱਚਾ ਪਿਓਰ ਬੀਟਲ ਚ ਨੇ ਦੋਵੇਂ ਛੇਲੇ ਇਹ।
ਅੱਛਾ, ਉਹ ਬਕਾਊ ਆ। ਠੀਕ ਆ ਠੀਕ ਆ। ਉਹ ਵੀ ਪਿਓਰ ਬੀਟਲ ਦੇ ਬੱਚੇ ਦੋ ਬਕਾਊ ਨੇ ਵੀਰ ਦੇ।
ਆਹ ਦੋ ਦੰਦ ਆ, ਉਹ ਖੀਰਾ ਹਲੇ ਲਾਲ ਆ ਜਿਹੜਾ।
ਅੱਛਾ, ਹਾਂ ਹਾਂ
ਜੇ ਕੋਈ ਫਾਰਮ ਵਾਲਾ ਭਾਈ ਲੈਣਾ ਚਾਹੁੰਦਾ ਵਿਚਾਰਾ ਕੋਈ ਤਾਂ ਜਾ ਸਕਦਾ।
ਹਾਂ ਹਾਂ,
ਵਧੀਆ, ਆਪਾਂ ਕੋਈ ਉਹ ਨਹੀਂ ਕੈੜੇ ਕਰਕੇ ਨਹੀਂ ਦੇਣੇ ਹੈਗੇ, ਵਧੀਆ ਰੇਟ ਤੇ ਦਵਾਂਗੇ ਉਹਨਾਂ ਨੂੰ, ਐਨ ਵਿਚਾਰਿਆਂ ਨੂੰ, ਗਾਹਾਂ ਨੂੰ ਅਗਲਾ ਭੱਜ ਕੇ ਆਵੇ ਆਪਣੇ ਕੋਲੇ।
ਠੀਕ ਆ, ਸਹੀ ਗੱਲ ਆ।
ਹਾਂ, ਬਾਕੀ ਹੋਰ ਪਸ਼ੂ ਲੈਣਾ ਹੋਵੇ ਕਿਸੇ ਨੇ ਜਾਂ ਮਰਜ਼ੀ ਆ ਸਕਦਾ, ਦਵਾ ਵੀ ਦੇਵਾਂਗੇ ਜੇ ਕਿਸੇ ਆਸੇ ਪਾਸਿਓਂ ਪਸ਼ੂ ਚੰਗਾ ਲੈਣਾ ਹੋਵੇ ਕਿਸੇ ਨੇ, ਨਹੀਂ ਪਤਾ ਵਿਚਾਰਿਆਂ ਨੂੰ, ਵਿੱਚ ਬੰਦੇ ਫਸ ਜਾਂਦੇ ਨੇ ਜਾ ਕੇ ਮੰਡੀ 'ਚ ਫਸ ਜਾਂਦੇ ਨੇ ਯਾਰ।
ਤੇ ਚਲੋ ਠੀਕ ਆ ਵੀਰੇ, ਠੀਕ ਆ। ਅੱਛਾ, ਹਾਂ, ਮੰਡੀ 'ਚ ਫਸਦੇ ਨੇ,
ਜਿਹੜਾ ਦਬਾਉਣ ਵਾਲਾ ਉਹਨੂੰ ਤਾਂ ਆਪਦੇ 1000 ਦੀ ਹੁੰਦੀ ਆ, 500 ਦੀ, ਵੀ ਮੇਰਾ 500 ਇਧਰੋਂ ਬਣ ਜਾਣਾ, 500 ਇਧਰੋਂ ਬਣ ਜਾਣਾ।
ਸਹੀ ਗੱਲ ਆ, ਸਹੀ ਗੱਲ ਆ, ਹਾਂ ਹਾਂ,
ਹੁਣ ਮੈਂ ਬਹੁਤ ਨੂੰ ਪਸ਼ੂ ਦਬਾਏ ਨੇ, ਮੈਂ ਕਦੇ ਲਿਆ ਨਹੀਂ ਕਿਸੇ ਤੋਂ ਕੁਛ, ਪੰਜੀ ਵੀ ਨਹੀਂ ਲੱਤੀ ਕਿਸੇ ਤੋਂ, ਵੀ ਨਾ ਆਪਣਾ ਪਾਲੀ ਆ ਯਾਰ, ਕੋਈ ਆਪਣਾ ਭੈਣ ਭਾਈ ਰੋਟੀ ਖਾਂਦਾ।
ਸਹੀ ਗੱਲ ਆ, ਹਾਂ, ਸਹੀ ਗੱਲ ਆ। ਮੰਡੀ ਤੇ ਇਹੀ ਦੁੱਖ ਆ, ਮੰਡੀ ਤੇ ਲੋਕ ਚਲੇ ਜਾਂਦੇ ਨੇ, ਮੰਡੀ ਤੇ ਠੱਗੀ ਵੱਜ ਜਾਂਦੀ ਆ ਆਪਣੇ।
ਠੱਗੀ ਤਾਂ ਵੀਰੇ ਵੱਜਦੀ ਆ ਫਿਰ।
ਇੱਕ ਤਾਂ ਛੋਟਾ ਜ਼ਿਮੀਂਦਾਰ ਨੇ ਨਾ ਜਿਹੜੇ ਵਿਚਾਰੇ ਪਹਿਲਾਂ ਹੀ ਮਾਰੇ ਪਏ ਨੇ, ਹੁਣ ਸੰਦ ਬੜੇ ਆ ਗਏ, ਉਹ ਵੀ ਕਿਰਾਏ ਤੇ ਕੰਮ ਕਰਾਉਣਾ ਪੈਂਦਾ, ਛੋਟੇ ਟਰੈਕਟਰਾਂ ਦਾ ਕੰਮ ਨਹੀਂ ਰਿਹਾ ਕਿ ਨਹੀਂ, ਵੱਡਾ ਲੈ ਨਹੀਂ ਸਕਦੇ ਉਹ।
ਹਾਂ, ਪਹਿਲਾਂ ਹੀ ਮਾਰੇ ਪਏ ਨੇ ਵਿਚਾਰੇ। ਹਾਂਜੀ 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 ਹਾਂ, ਕੰਮੇ ਨਹੀਂ ਰਿਹਾ ਹੁਣ ਤਾਂ ਵੀਰ। ਅੱਗੇ ਯਾਰ ਲੋਕ ਵੀਰੇ ਜੱਕਦੇ ਸੀਗੇ, ਅੱਗੇ ਐਂ ਸੀਗਾ ਜ਼ਿਮੀਦਾਰ ਭਾਈ ਜੱਕਦੇ ਹੁੰਦੇ ਸੀ, ਅਗਲਾ ਕਹਿੰਦਾ ਨਾ ਓਏ ਨਾ, ਭੇਡ ਨਾ ਰੱਖੀ, ਬੱਕਰੀ ਨਾ ਰੱਖੀ, ਮੁੰਡੇ ਦਾ ਰਿਸ਼ਤਾ ਨਹੀਂ ਹੋਣਾ, ਠੀਕ ਹੈ ਕਿ ਨਹੀਂ?
ਹਾਂ ਹਾਂ, ਹੁਣ ਜਗਦਾ ਹਾਂ ਹਾਂ ਹਾਂ, ਸਹੀ ਗੱਲ ਆ, ਹਾਂ ਹਾਂ
ਹੁਣ ਜਿਹੜੀ ਇਹ ਆਮਦਨ ਇਹਨਾਂ 'ਚ ਆਪਦਾ ਟਕਾਰੇ ਨਾਲ ਚੱਲੇ, ਸਾਰਾ ਕੁਝ ਹੁੰਦਾ ਯਾਰ।
ਹਾਂ ਹਾਂ, ਸਹੀ ਗੱਲ ਆ,
ਠੀਕ ਆ, ਜਦ ਆਪਣੇ ਕੋਲ ਚਾਰ ਪਸ਼ੂ ਨੇ, ਸਾਨੂੰ ਵੀ ਆ, ਅਸੀਂ ਵੀ ਪਿੰਡ 'ਚ ਰਹਿੰਦੇ ਆ ਉਰੇ, ਨਹੀਂ ਕਈ ਵਾਰ ਕੋਲ ਪੈਸਾ ਹੁੰਦਾ, ਕਿਸੇ ਭੈਣ ਭਾਈ ਤੋਂ ਮੰਗਣੇ ਪੈਂਦੇ ਨੇ, ਅਗਲੇ ਨੂੰ ਪਤਾ ਵੀ 50 ਪਸ਼ੂ ਫਿਰਦੇ ਨੇ ਇਹਦੇ ਕੋਲੇ, ਮਿਲਦੇ ਨੇ।
ਹਾਂ ਹਾਂ ਹਾਂ, ਸਹੀ ਗੱਲ ਆ। ਪੁੱਛਾਂ ਤੇ ਤੋਂ ਸੱਚ ਨਾਲ ਦੱਸਿਓ ਵੀ ਤੁਸੀਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਬੱਕਰੀਆਂ ਬਾਰੇ?
ਠੀਕ ਆ ਕਿ ਨਹੀਂ ਵੀਰ ਜੀ? ਹਾਂਜੀ, ਸੁਨੇਹਾ ਅਸੀਂ ਤਾਂ ਇਹੀ ਕਹਿੰਦੇ ਆ ਵੀਰੇ ਵੀ ਵਧੀਆ ਜੇ ਕੋਈ ਭੈਣ ਭਾਈ ਨੇ ਕਿਸੇ ਨੇ ਰੱਖਣੀਆਂ ਨੇ, ਵੀ ਥੋੜੇ ਪਸ਼ੂਆਂ ਤੋਂ ਕੰਮ ਸਟਾਰਟ ਕਰੋ ਆਪਦਾ।
ਹਾਂ ਹਾਂ ਹਾਂ, ਅੱਛਾ, ਠੀਕ ਆ, ਮੰਨ ਲਾ 5-4 ਲੈ ਲਈਆਂ।
ਪੰਜ ਚਾਰ ਪਸ਼ੂ ਲੈ ਕੇ ਉਹਦੇ ਵਿੱਚ ਸਾਡੇ ਵਰਗਾ ਵੀ ਜੇ ਸਾਡੇ ਵਰਗੇ ਨੂੰ ਫੋਨ ਕਰਦਾ ਜਾਂ ਬੰਦਾ ਉਹ ਕੋਈ ਮਿਲਦਾ ਗਿਲਦਾ, ਨੌਲੇਜ ਦੱਸ ਦਿੰਦਾ ਬੰਦਾ ਵੀ ਐ ਨਹੀਂ ਆਏ ਆ।
ਹਾਂ ਹਾਂ ਹਾਂ
ਹੁਣ ਆਪਾਂ 1 ਲੱਖ ਤੋਂ ਵੱਧ ਪੈਸੇ ਲਾ ਕੇ ਪਸ਼ੂ ਖਰੀਦ ਲੈਂਦੇ ਆ, ਉਹਦੇ 'ਚ ਆਪਾਂ ਨੂੰ ਨੌਲੇਜ ਨਹੀਂ ਹੁੰਦੀ।
ਹਾਂ ਹਾਂ, ਜਿਵੇਂ ਲੋਕ ਇਕੱਠੀਆਂ ਲੈ ਵੀ ਆਪਾਂ ਫਾਰਮ ਖੋਲਣਾ ਜੀ, ਇਕੱਠੀਆਂ ਲੈ ਲਓ।
ਹਾਂ ਹਾਂ, ਉਹ ਫਾਰਮ ਵਾਲਾ ਵੀ ਜੇ ਪੰਜ ਸੱਤ ਪਸ਼ੂ ਲਵੇ ਕਿ ਨਾ, ਉਹ ਲੋਟ ਆ, ਹੌਲੀ ਹੌਲੀ ਵੱਧਦਾ ਵਧ ਜਾਂਦਾ।
ਹਾਂ, ਹੌਲੀ ਹੌਲੀ ਵੱਧਦੇ ਤੋਂ ਜਿਵੇਂ ਪੌੜੀ ਦਾ ਡੰਡਾ ਹੁੰਦਾ, ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ।
ਹਾਂ, ਤੈਨੂੰ ਮੈਂ ਦੱਸੀ ਆ ਗੱਲ ਹੁਣ, ਜਿਵੇਂ ਆ ਵੀਰ ਸੀਗਾ, ਇਹਨੇ ਇੱਕ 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 ਪੱਠ ਲੋਕਡਾਊਨ 'ਚ ਛੱਡਤੀ ਮੇਰੇ ਨਾਲ, ਨਵੀਂ ਹੋ ਗਈ, ਦੋ ਬੱਚੇ ਹੋ ਗਏ ਉਹਦੇ ਗਾਹਾਂ।
ਹਾਂ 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 ਹਾਂ
ਬੱਕਰਾ ਮੈਂ ਇਹਦਾ ਵੇਚਤਾ, ਖੱਸੀ ਕਰਤਾ ਸੀ, 10,000 ਦਾ ਵੇਚਤਾ ਮੈਂ ਇਹਦਾ ਬੱਕਰਾ।
ਹਾਂ ਹਾਂ, ਠੀਕ ਆ।
ਉਹ ਗਾਹਾਂ ਪੱਠਾਂ ਹੋ ਗਈਆਂ ਨੇ, ਪੱਠਾਂ ਵੀ ਸੂਪੀਆਂ।
ਹਾਂ,
7-8 ਨਗ ਕਰਕੇ ਮੈਂ ਇਹਨੂੰ ਨਾਲ ਰੱਖ ਲਿਆ ਆਪਦੇ।
ਯਾਨੀ ਜਾਂ ਬੰਦਾ ਕੋਈ ਬਿਮਾਰੀ ਠਮਾਰੀ ਆ, ਘਰੇ ਪ੍ਰੋਬਲਮ ਆ ਜਾਵੇ, ਵੀ ਜਦੀ ਵੇਚ ਜਦੀ ਪੈਸੇ।
ਜਦੇ ਜਦੇ ਜੀ, ਜਦੇ ਜਦੇ ਵੀਰ ਜੀ ਜਦੇ।
ਇਹ 6 ਮਹੀਨਿਆਂ ਬਾਅਦ ਸੂ ਪੈਂਦੀ ਐ ਵੀ, 5 ਮਹੀਨਿਆਂ ਬਾਅਦ ਸੂ ਪੈਂਦੀ ਆ।
5 ਮਹੀਨੇ ਬਾਅਦ ਜੀ। ਹਾਂ, ਜਦੇ ਫੋਨ ਮਾਰਾ ਕਸਾਈ ਨੂੰ, ਜਦੇ ਚੁੱਪ ਕਰਕੇ ਵੇਚ ਦੇ।
ਹਾਂ, ਬਸ ਠੀਕ ਆ।
ਹਾਂ, ਇਹਦਾ ਕੋਈ ਉਹ ਨਹੀਂ ਹੈਗਾ।
Thank you.
ਭੇਡਾਂ ਦਾ ਵੀ ਬੱਚਿਆਂ ਦਾ ਇਹੀ ਕੰਮ ਆ, ਹੁਣ ਆਪਾਂ ਬੱਚੇ ਪਾਲਦੇ ਆ, ਗਾਹਾਂ ਵਿਕੀ ਜਾਂਦੇ ਨੇ।
ਅੱਛਾ, ਹਾਂ, ਸਹੀ ਗੱਲ, ਠੀਕ ਆ।
ਭੇਡਾਂ ਦਾ ਵੀ ਬਹੁਤ ਵਧੀਆ ਕੰਮ ਆ। ਹਾਂ, ਬਾਕੀ ਕੋਈ ਇਹਦਾ ਅਖਿਆਈ ਤਾਂ ਕੋਈ ਹੈ ਨਹੀਂ ਯਾਰ, ਘਰੇ ਰੱਖਣੀਆਂ ਨੇ, ਬੁੜੀਆਂ ਵੀ ਸਾਂਭੀ ਜਾਂਦੀਆਂ ਨੇ।
ਹਾਂ ਹਾਂ ਹਾਂ, ਠੀਕ ਆ, ਠੀਕ ਹੈ ਵੀਰੇ। ਫਿਰ ਵੀਡੀਓ ਲੰਬੀ ਹੋ ਗਈ ਆਪਣੀ, ਚਲ ਵਾਹਵਾ, ਚਲੋ ਕੋਈ ਗੱਲ ਨਹੀਂ।
ਹਾਂ, ਅੱਛਾ ਜੀ, ਅੱਛਾ ਜੀ।
ਫੇਰ ਦਰਸ਼ਕੋ ਫੇਰ ਤੇ ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ, ਤਾਂ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂ, ਧੰਨਵਾਦ ਵੀਰੇ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਹਾਂਜੀ ਦਰਸ਼ਕੋ, ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਇਹ? ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ ਫੇਸਬੁੱਕ ਤੇ ਤਾਂ Bittu Nizampur page ਨੂੰ ਫੋਲੋ ਜ਼ਰੂਰ ਕਰਿਓ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।